Cancer ਹੁੰਦਾ ਹੈ? ਕਿਉਂਕਿ ਉੱਥੇ ਸੂਰਜ ਹੀ ਨਹੀਂ ਆਉਂਦਾ। ਤਾਂ ਉੱਥੇ 1.5 ਸਾਲ, 2 ਸਾਲ, 2.5 ਸਾਲ, 3 ਸਾਲ ਦੇ ਬੱਚਿਆਂ ਨੂੰ ਸਕਿਨ ਦਾ Cancer ਹੈ। ਕਾਰਨ? ਕਿਉਂਕਿ ਉੱਥੇ ਸਨਲਾਈਟ ਨਹੀਂ ਹੈਗੀ। ਤਾਂ ਇਹਦਾ ਮਤਲਬ ਕੀ ਹੋ ਗਿਆ? ਸੂਰਜ ਇੱਕ ਊਰਜਾ ਹੈ ਔਰ ਇਸ ਊਰਜਾ ਦੀ ਤੰਦਰੁਸਤ ਰਹਿਣ ਲਈ ਸਰੀਰ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਇਹ ਦੱਸਣ ਦਾ ਮਤਲਬ ਇਹ ਵੀ ਹੈਗਾ ਕਿ ਜਿਹੜੇ ਲੋਕ ਇੰਡੀਆ ਦੇ ਵਿੱਚ ਵੀ ਕਵਰਡ ਲਾਈਫ ਸਟਾਈਲ ਡਿਜ਼ਾਈਨ ਕਰ ਲੈਂਦੇ ਆ, ਤਾਂ ਉਹਨਾਂ ਦੇ ਅੰਦਰ ਵਿਟਾਮਿਨ ਡੀ ਤੇ ਕੈਲਸ਼ੀਅਮ ਘਟਦਾ ਹੈ। ਵਿਟਾਮਿਨ ਡੀ, ਕੈਲਸ਼ੀਅਮ ਦੇ ਘਟਣ ਤੋਂ ਬਾਅਦ ਸਰੀਰ ਦੇ ਵਿੱਚ Cancer ਵਧਣ ਦੇ ਚਾਂਸ ਨਾਲ ਦੀ ਨਾਲ ਵੱਧ ਜਾਂਦੇ ਆ, ਕਿਉਂਕਿ Cancer ਨੂੰ ਰੋਕਣ ਲਈ, Cancer ਸੈੱਲ ਨੂੰ ਹੋਰ ਫੈਲਣ ਤੇ ਵਧਣ ਤੇ ਰੋਕਣ ਲਈ, ਕਿਸੇ ਟਿਊਮਰ ਨੂੰ ਰੋਕਣ ਲਈ, ਔਰਤਾਂ ਦੇ ਵਿੱਚ ਬ੍ਰੈਸਟ ਸਿਸਟ ਨੂੰ ਰੋਕਣ ਲਈ, ਔਰਤਾਂ ਦੇ ਵਿੱਚ ਫਾਈਬਰੋਇਡ ਨੂੰ ਰੋਕਣ ਲਈ ਸਰੀਰ ਦੇ ਵਿੱਚ ਵਿਟਾਮਿਨ ਡੀ ਤੇ ਕੈਲਸ਼ੀਅਮ ਦੀ ਮਾਤਰਾ ਦਾ ਪੂਰਾ ਹੋਣਾ ਬਹੁਤ ਜ਼ਰੂਰੀ ਹੈ। ਲੇਕਿਨ ਸਾਨੂੰ ਕੀ, ਅਸੀਂ ਉਸ ਲਾਈਫ ਸਟਾਈਲ 'ਚ ਚਲੇ ਗਏ ਸੀ, ਪੂਰਾ ਦਿਨ ਕਵਰਡ ਕਰ ਲਿਆ, ਜਦੋਂ ਵਿਟਾਮਿਨ ਡੀ ਲੋ ਆਇਆ, ਉਹਦੇ ਅਸੀਂ ਗੋਲੀਆਂ ਖਾ ਲਈਆਂ। ਹੁਣ ਨੇਚਰ ਨੇ, ਬਾਡੀ ਨੇ ਕਿਹੜਾ ਵਿਟਾਮਿਨ ਡੀ ਸਮਝਣਾ ਹੈ? ਜਿਹੜਾ ਕਿੱਥੋਂ ਆਉਣਾ ਹੈ? ਸੂਰਜ ਵੱਲੋਂ। ਉਹਨੂੰ ਟੈਬਲੇਟ ਸਮਝ ਨਹੀਂ ਆਉਣੀ। ਕਿਉਂ? ਇਹ ਸਰੀਰ ਕਿਹਨੇ ਬਣਾਇਆ? ਫਾਰਮਾਸਿਸਟ ਨੇ ਜਾਂ ਨੇਚਰ ਨੇ? ਜੇ ਨੇਚਰ ਨੇ ਬਣਾਇਆ ਤਾਂ ਸਰੀਰ ਨੂੰ ਜਿਹੜੀ ਵਿਟਾਮਿਨ ਡੀ ਹੈ, ਉਹ ਸੂਰਜ ਦੀ ਲਾਈਟ ਤੋਂ ਜਦੋਂ ਆਏਗੀ ਤਾਂ ਜਿਹੜੀਆਂ ਗ੍ਰੰਥੀਆਂ ਨੇ ਉਹਦੀ ਊਰਜਾ ਬਣਾਉਣੀ ਹੈ, ਉਸੇ ਦੀ ਬਣਾਉਣੀ ਹੈ। ਜੇਕਰ ਟੈਬਲੇਟ ਤੋਂ ਵਿਟਾਮਿਨ ਡੀ ਲਓਗੇ ਤਾਂ ਉਹ ਲੀਵਰ ਨੂੰ ਡੀਟੌਕਸ ਨਹੀਂ ਕਰਨ ਦਿੰਦੀ, ਲੀਵਰ ਟੌਕਸਿਕ ਹੋ ਜਾਂਦਾ ਉਹਦੇ ਨਾਲ। ਇਸੇ ਕਰਕੇ ਜਿਹੜੇ ਵਿਟਾਮਿਨ ਡੀ ਜ਼ਿਆਦਾ ਲੈਂਦੇ ਆ, ਉਹਨਾਂ ਨੂੰ ਸਟੋਨ, ਲੀਵਰ ਫੈਟੀ ਜ਼ਿਆਦਾ ਹੁੰਦਾ, ਚਮੜੀ ਦੇ ਰੋਗ ਵੀ ਹੁੰਦੇ ਆ, ਬਲੱਡ ਦੇ ਵਿੱਚ ਇਨਫੈਕਸ਼ਨ ਵੱਧ ਰਹਿੰਦੀ ਹੈ, ਕਿਉਂਕਿ ਉਹ ਟੌਕਸਿਨ ਬਣ ਕੇ ਬਲੱਡ 'ਚ ਘੁੰਮਦਾ ਫਿਰ, ਕਿਉਂਕਿ ਉਹਦੇ ਰਿਸੋਰਸਸ ਜਿਹੜੇ ਨੇ ਉਹ ਸਿੰਥੈਟਿਕ ਨੇ। ਗੱਲ ਸਮਝ ਆ ਰਹੀ ਹੈ? ਗੈਟਿੰਗ? ਸੋ ਕਿਉਂਕਿ ਸਾਡਾ ਸਰੀਰ ਕੁਦਰਤ ਨੇ ਬਣਾਇਆ, ਇਹ ਹੁਣ ਨਾ ਤਾਂ ਮੇਰਾ ਫਾਲਟ ਨਾ ਤੁਹਾਡਾ ਫਾਲਟ ਹੈ। ਜਿਹੜਾ ਬਣਾਇਆ ਕੁਦਰਤ ਨੇ ਹੈ ਤੇ ਉਹਦੇ ਤੇ ਨਿਯਮ ਕਿਹਦੇ ਲਾਗੂ ਹੁੰਦੇ ਆ ਜੀ? ਕੁਦਰਤ ਦੇ। ਆਪਾਂ ਨੈਕਸਟ ਚੱਲਦੇ ਹਾਂ। ਤਾਂ ਇਸ ਕਰਕੇ ਜਿਹੜੇ ਸੂਰਜ ਤੱਤ ਹੈ, ਉਹ ਮਨੁੱਖੀ ਸਰੀਰ ਨੂੰ ਵੀ ਤਾਕਤ ਦਿੰਦਾ ਹੈ, ਵਿਟਾਮਿਨ ਡੀ। ਔਰ ਦੇਖੋ, ਵਿਟਾਮਿਨ ਡੀ ਪ੍ਰੋਪਰ ਹੋਏਗੀ ਨਾ ਤੇ ਗੰਦਗੀ ਅੰਦਰ ਨਹੀਂ ਰਹਿੰਦੀ। ਵਿਟਾਮਿਨ ਡੀ ਘੱਟ ਹੋਏਗੀ ਤਾਂ ਗੰਦਗੀ ਕਿਡਨੀ 'ਚ ਵੀ ਸਟੋਰ, ਪਿੱਤੇ 'ਚ ਵੀ ਸਟੋਰ, ਤੁਹਾਡੇ ਬਲੱਡ 'ਚ ਵੀ ਸਟੋਰ ਔਰ ਤੁਹਾਡੇ ਲੀਵਰ ਦੇ ਉੱਤੇ ਵੀ ਉਹਦੀ ਲੇਪ ਚੜ੍ਹ ਜਾਣੀ। ਗੱਲ ਸਮਝ ਆ ਰਹੀ ਹੈ? Cancer ਹੁੰਦਾ ਹੈ ਕਿਉਂਕਿ ਉੱਥੇ ਸੂਰਜ ਹੀ ਨਹੀਂ ਆਉਂਦਾ। ਤਾਂ ਉੱਥੇ 1.5 ਸਾਲ, 2 ਸਾਲ, 2.5 ਸਾਲ, 3 ਸਾਲ ਦੇ ਬੱਚਿਆਂ ਨੂੰ ਸਕਿਨ ਦਾ Cancer ਹੈ। ਕਾਰਨ? ਕਿਉਂਕਿ ਉੱਥੇ ਸਨਲਾਈਟ ਨਹੀਂ ਹੈਗੀ। ਤਾਂ ਇਹਦਾ ਮਤਲਬ ਕੀ ਹੋ ਗਿਆ? ਸੂਰਜ ਇੱਕ ਊਰਜਾ ਹੈ ਔਰ ਇਸ ਊਰਜਾ ਦੀ ਤੰਦਰੁਸਤ ਰਹਿਣ ਲਈ ਸਰੀਰ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਇਹ ਦੱਸਣ ਦਾ ਮਤਲਬ ਇਹ ਵੀ ਹੈਗਾ ਕਿ ਜਿਹੜੇ ਲੋਕ ਇੰਡੀਆ ਦੇ ਵਿੱਚ ਵੀ ਕਵਰਡ ਲਾਈਫ ਸਟਾਈਲ ਡਿਜ਼ਾਈਨ ਕਰ ਲੈਂਦੇ ਆ, ਤਾਂ ਉਹਨਾਂ ਦੇ ਅੰਦਰ ਵਿਟਾਮਿਨ ਡੀ ਤੇ ਕੈਲਸ਼ੀਅਮ ਘਟਦਾ ਹੈ। ਵਿਟਾਮਿਨ ਡੀ, ਕੈਲਸ਼ੀਅਮ ਦੇ ਘਟਣ ਤੋਂ ਬਾਅਦ ਸਰੀਰ ਦੇ ਵਿੱਚ Cancer ਵਧਣ ਦੇ ਚਾਂਸ ਨਾਲ ਦੀ ਨਾਲ ਵੱਧ ਜਾਂਦੇ ਆ, ਕਿਉਂਕਿ Cancer ਨੂੰ ਰੋਕਣ ਲਈ, Cancer ਸੈੱਲ ਨੂੰ ਹੋਰ ਫੈਲਣ ਤੇ ਵਧਣ ਤੇ ਰੋਕਣ ਲਈ, ਕਿਸੇ ਟਿਊਮਰ ਨੂੰ ਰੋਕਣ ਲਈ, ਔਰਤਾਂ ਦੇ ਵਿੱਚ ਬ੍ਰੈਸਟ ਸਿਸਟ ਨੂੰ ਰੋਕਣ ਲਈ, ਔਰਤਾਂ ਦੇ ਵਿੱਚ ਫਾਈਬਰੋਇਡ ਨੂੰ ਰੋਕਣ ਲਈ ਸਰੀਰ ਦੇ ਵਿੱਚ ਵਿਟਾਮਿਨ ਡੀ ਤੇ ਕੈਲਸ਼ੀਅਮ ਦੀ ਮਾਤਰਾ ਦਾ ਪੂਰਾ ਹੋਣਾ ਬਹੁਤ ਜ਼ਰੂਰੀ ਹੈ। ਲੇਕਿਨ ਸਾਨੂੰ ਕੀ, ਅਸੀਂ ਉਸ ਲਾਈਫ ਸਟਾਈਲ 'ਚ ਚਲੇ ਗਏ ਸੀ, ਪੂਰਾ ਦਿਨ ਕਵਰਡ ਕਰ ਲਿਆ, ਜਦੋਂ ਵਿਟਾਮਿਨ ਡੀ ਲੋ ਆਇਆ, ਉਹਦੇ ਅਸੀਂ ਗੋਲੀਆਂ ਖਾ ਲਈਆਂ। ਹੁਣ ਨੇਚਰ ਨੇ, ਬਾਡੀ ਨੇ ਕਿਹੜਾ ਵਿਟਾਮਿਨ ਡੀ ਸਮਝਣਾ ਹੈ? ਜਿਹੜਾ ਕਿੱਥੋਂ ਆਉਣਾ ਹੈ? ਸੂਰਜ ਵੱਲੋਂ। ਉਹਨੂੰ ਟੈਬਲੇਟ ਸਮਝ ਨਹੀਂ ਆਉਣੀ। ਕਿਉਂ? ਇਹ ਸਰੀਰ ਕਿਹਨੇ ਬਣਾਇਆ? ਫਾਰਮਾਸਿਸਟ ਨੇ ਜਾਂ ਨੇਚਰ ਨੇ? ਜੇ ਨੇਚਰ ਨੇ ਬਣਾਇਆ ਤਾਂ ਸਰੀਰ ਨੂੰ ਜਿਹੜੀ ਵਿਟਾਮਿਨ ਡੀ ਹੈ, ਉਹ ਸੂਰਜ ਦੀ ਲਾਈਟ ਤੋਂ ਜਦੋਂ ਆਏਗੀ ਤਾਂ ਜਿਹੜੀਆਂ ਗ੍ਰੰਥੀਆਂ ਨੇ ਉਹਦੀ ਊਰਜਾ ਬਣਾਉਣੀ ਹੈ, ਉਸੇ ਦੀ ਬਣਾਉਣੀ ਹੈ। ਜੇਕਰ ਟੈਬਲੇਟ ਤੋਂ ਵਿਟਾਮਿਨ ਡੀ ਲਓਗੇ ਤਾਂ ਉਹ ਲੀਵਰ ਨੂੰ ਡੀਟੌਕਸ ਨਹੀਂ ਕਰਨ ਦਿੰਦੀ, ਲੀਵਰ ਟੌਕਸਿਕ ਹੋ ਜਾਂਦਾ ਉਹਦੇ ਨਾਲ। ਇਸੇ ਕਰਕੇ ਜਿਹੜੇ ਵਿਟਾਮਿਨ ਡੀ ਜ਼ਿਆਦਾ ਲੈਂਦੇ ਆ, ਉਹਨਾਂ ਨੂੰ ਸਟੋਨ, ਲੀਵਰ ਫੈਟੀ ਜ਼ਿਆਦਾ ਹੁੰਦਾ, ਚਮੜੀ ਦੇ ਰੋਗ ਵੀ ਹੁੰਦੇ ਆ, ਬਲੱਡ ਦੇ ਵਿੱਚ ਇਨਫੈਕਸ਼ਨ ਵੱਧ ਰਹਿੰਦੀ ਹੈ, ਕਿਉਂਕਿ ਉਹ ਟੌਕਸਿਨ ਬਣ ਕੇ ਬਲੱਡ 'ਚ ਘੁੰਮਦਾ ਫਿਰ, ਕਿਉਂਕਿ ਉਹਦੇ ਰਿਸੋਰਸਸ ਜਿਹੜੇ ਨੇ ਉਹ ਸਿੰਥੈਟਿਕ ਨੇ। ਗੱਲ ਸਮਝ ਆ ਰਹੀ ਹੈ? ਗੈਟਿੰਗ? ਸੋ ਕਿਉਂਕਿ ਸਾਡਾ ਸਰੀਰ ਕੁਦਰਤ ਨੇ ਬਣਾਇਆ, ਇਹ ਹੁਣ ਨਾ ਤਾਂ ਮੇਰਾ ਫਾਲਟ ਨਾ ਤੁਹਾਡਾ ਫਾਲਟ ਹੈ। ਜਿਹੜਾ ਬਣਾਇਆ ਕੁਦਰਤ ਨੇ ਹੈ ਤੇ ਉਹਦੇ ਤੇ ਨਿਯਮ ਕਿਹਦੇ ਲਾਗੂ ਹੁੰਦੇ ਆ ਜੀ? ਕੁਦਰਤ ਦੇ। ਆਪਾਂ ਨੈਕਸਟ ਚੱਲਦੇ ਹਾਂ। ਤਾਂ ਇਸ ਕਰਕੇ ਜਿਹੜੇ ਸੂਰਜ ਤੱਤ ਹੈ, ਉਹ ਮਨੁੱਖੀ ਸਰੀਰ ਨੂੰ ਵੀ ਤਾਕਤ ਦਿੰਦਾ ਹੈ ਵਿਟਾਮਿਨ ਡੀ। ਔਰ ਦੇਖੋ, ਵਿਟਾਮਿਨ ਡੀ ਪ੍ਰੋਪਰ ਹੋਏਗੀ ਨਾ ਤੇ ਗੰਦਗੀ ਅੰਦਰ ਨਹੀਂ ਰਹਿੰਦੀ। ਵਿਟਾਮਿਨ ਡੀ ਘੱਟ ਹੋਏਗੀ ਤਾਂ ਗੰਦਗੀ ਕਿਡਨੀ 'ਚ ਵੀ ਸਟੋਰ, ਪਿੱਤੇ 'ਚ ਵੀ ਸਟੋਰ, ਤੁਹਾਡੇ ਬਲੱਡ 'ਚ ਵੀ ਸਟੋਰ ਔਰ ਤੁਹਾਡੇ ਲੀਵਰ ਦੇ ਉੱਤੇ ਵੀ ਉਹਦੀ ਲੇਪ ਚੜ ਜਾਣੀ। ਗੱਲ ਸਮਝ ਆ ਰਹੀ ਹੈ?